ਹੜਾ ਕਰਕੇ ਬਣਿਆ ਹੋਇਆ ਉਹਦੇ ਸਬੰਧ ਦੇ ਵਿੱਚ ਇਹ ਪ੍ਰੈਸ ਕਾਨਫਰੰਸ ਰੱਖੀ ਗਈ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਇੱਕ ਗੇੜਾ ਸਾਰੇ ਹੜ ਅਫੈਕਟਡ ਏਰੀਆ ਦਾ ਪੰਜਾਬ ਦੇ ਸਾਰੇ ਉਹਨਾਂ ਹਲਕਿਆਂ ਦਾ ਕਰ ਚੁੱਕਿਆ ਹੈ ਜਿੱਥੇ-ਜਿੱਥੇ ਹੜਾਂ ਦੀ ਮਾਰ ਬਹੁਤ ਜ਼ਿਆਦਾ ਪਈ ਹੈ। ਔਰ ਹੁਣ ਪਾਰਟੀ ਨੇ ਹਰ ਜ਼ਿਲ੍ਹੇ ਵਾਸਤੇ 2-2 3-3 ਸੀਨੀਅਰ ਲੀਡਰਸਾਂ ਬਣਦੀਆਂ ਟੀਮਾਂ ਬਣਾਈਆਂ ਜਿਹੜੀਆਂ ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਕੇ ਉੱਥੇ ਜੋ ਕੁਝ ਨੁਕਸਾਨ ਹੋਇਆ ਜ਼ਮੀਨੀ ਹਕੀਕਤਾਂ ਦੀ ਘੋਕ ਕਰਕੇ ਤੇ ਰਿਪੋਰਟ ਤਿਆਰ ਕਰ ਲਈਆਂ ਜਿਹਦੇ ਆਧਾਰ ਤੇ ਉੱਤੇ ਅਸੀਂ ਫੈਸਲਾ ਜਿਹੜਾ ਕਰਾਂਗੇ ਕਿ ਕਿਸ ਤਰੀਕੇ ਉਹਨਾਂ ਨਾਲੇ ਸੱਦੇ ਦੇ ਵਿੱਚ ਉਹਨਾਂ ਲੋਕਾਂ ਦੀ ਮਦਦ ਕੀਤੀ ਜਾ ਸਕਦੀ। ਕੱਲ ਮੈਂ ਵੀ ਸਰਦਾਰ ਅਸਦੀਪ ਸਿੰਘ ਕਲੇਰ ਸਾਡੇ ਮੁਖ ਸਪੋਕਸਪਰਸਨ ਮੇਰੇ ਨਾਲ ਬੈਠੇ ਆ ਕੱਲ ਅਸੀਂ ਵੀ ਸਾਰਾ ਦਿਨ ਅਜਨਾਲਾ ਦੇ ਵਿੱਚ ਔਰ ਰਾਜਸਥਾਨੀ ਵਿਧਾਨ ਸਭਾ ਦੇ ਵਿੱਚ ਸਵੇਰ ਤੋਂ ਸ਼ਾਮ ਤੱਕ ਲਾਇਆ। ਔਰ ਇੰਨੀ ਮਾੜੀ ਹਾਲਤ ਹੈ ਅੱਜ ਦੀ ਡੇਟ ਦੇ ਵਿੱਚ। ਕਿ 40 50 ਕਿਲੋਮੀਟਰ ਦਾ ਅਸੀਂ ਅਜਣਾੜੇ ਦਾ ਸਾਰਾ ਇਲਾਕਾ ਘੁੰਮ ਕੇ ਦੇਖਿਆ 100 ਤੋਂ ਵੱਧ ਇਹੋ ਜਿਹੇ ਪਿੰਡ ਨੇ ਜਿੱਥੇ ਅੱਜ ਵੀ 4-4 ਫੁੱਟ 5-5 ਫੁੱਟ ਪਾਣੀ ਜ਼ਿਆਦਾਤਰ ਜਗ੍ਹਾ ਦੇ ਉੱਤੇ ਖੜਾ ਘਰਾਂ ਦੇ ਵਿੱਚ 6-6 ਫੁੱਟ 7-7 ਫੁੱਟ ਪਾਣੀ ਪਹਿਲਾਂ ਵਗ ਚੁੱਕਿਆ ਔਰ 100% ਫਸਲ ਜਿਹੜੀ ਆ ਜਿੱਥੇ ਤਬਾਹ ਹੋ ਚੁੱਕੀ ਆ ਤੁਸੀਂ ਬੰਦ ਦੇ ਵਿੱਚ ਵੱਡੇ ਪਾੜ ਪਏ ਹੋਇਆ ਅੱਜ ਤੱਕ ਪਾਣੀ ਤਰੀ ਆਮਦੇ ਵਿੱਚੋਂ ਖੇਤਾਂ ਦੇ ਵਿੱਚ ਉਸੇ ਤਰ੍ਹਾਂ ਨਗਾਤਾਰ ਜਿਹੜਾ ਉਹ ਵਗ ਰਿਹਾ ਇਹੀ ਹਾਲਤ ਹੈ 14 15 ਪਿੰਡਾਂ ਦੀ ਰਾਜਾ ਸਾਸੀ ਹੜਕੇ ਦੇ ਵਿੱਚ ਪਰ ਅਜਨਾਲਾ ਅਸੀਂ ਦੇਖਿਆ ਕਿ ਪੰਜਾਬ ਦੇ ਵਿੱਚ ਜਿਹੜੇ ਬਸਟ ਇਫੈਕਟਡ ਏਰੀਆ ਉਹਦੇ ਵਿੱਚ ਅਜਨਾਲਾ ਸਭ ਤੋਂ ਉੱਪਰ ਹੁੰਦਾ ਬਹੁਤ ਵੱਡਾ ਨੁਕਸਾਨ ਚਾਹੇ ਪਿੰਡ ਹੈ ਚਾਹੇ ਕਸਬਾ ਹੈ ਸਾਰੇ ਥਾਵਾਂ ਤੇ ਹੋਇਆ ਇਸ ਕਰਕੇ ਸਾਡੀਆਂ ਟੀਮਾਂ ਕੁਝ ਲੀਟਰ ਅੱਜ ਗਏ ਆ ਕੁਝ ਕੱਲ ਜਾਣਗੇ ਦੋ ਤਿੰਨ ਦਿਨਾਂ ਦੇ ਵਿੱਚ ਸਾਰੀ ਰਿਪੋਰਟ ਜਿਹੜੀ ਆ ਉਹ ਤਿਆਰ ਕਰਕੇ ਤੇ ਫਿਰ ਅਸੀਂ ਉਹਦੇ ਮੁਤਾਬਕ ਜਿਹੜਾ ਅੱਗੋਂ ਕਿਸ ਤਰ੍ਹਾਂ ਲੋਕਾਂ ਦੀ ਮਦਦ ਕਰਨੀ ਆ ਹੋਰ ਉਹਦੀ ਸਾਰੀ ਡਿਟੇਲਡ ਪਲੈਨਿੰਗ ਜਿਹੜੀ ਆ ਉਹ ਪਾਰਟੀ ਵੱਲੋਂ ਕਰ ਰਹੇ ਲੇਕਿਨ ਮੈਨੂੰ ਦੁੱਖ ਇਸ ਗੱਲ ਦਾ ਇਸ ਸਮੱਸਿਆ ਦਾ ਜਿਹੜਾ ਸੰਕਟ ਹੈ ਬਹੁਤ ਗੰਭੀਰ ਹੈ ਪਰ ਸਾਡੀ ਸਾਰੀ ਰਾਜਨੀਤੀ ਜਿਹੜੀ ਆ ਉਹ ਕੇਂਦਰ ਤੇ ਸੂਬੇ ਦੀ ਸਰਕਾਰ ਦੀ ਉਹ ਡਿਜਾਸਟਰ ਰੀਲੀਫ ਫੰਡ ਜਿਹੜਾ ਹੈਗਾ ਸਟੇਟ ਦਾ ਉਹ ਉਹਦੇ ਦੁਆਰੇ ਘੁਮੀ ਜਾ ਰਹੀ ਹੈ ਪ੍ਰਧਾਨ ਮੰਤਰੀ ਜੀ ਕਹਿੰਦੇ ਕਿ 12000 ਕਰੋੜ ਸਟੇਟ ਦੇ ਕੋਲੇ ਪਿਆ ਸੂਬੇ ਦੇ ਕਈ ਮੰਤਰੀ ਮੰਨੀ ਜਾਂਦੇ ਆ ਕਿ 12000 ਰੁਪਇਆ ਪਰ ਸਾਡੇ ਮਾਪਦੰਡ ਇਹੋ ਜੇ ਅਸੀਂ ਖਤ ਨਹੀਂ ਕਰ ਸਕਦੇ ਵਿੱਤ ਮੰਤਰੀ ਸਾਹਿਬ ਬਿਲਕੁਲ ਹੀ ਮੁੱਕਰੀ ਜਾਂਦੇ ਆ ਔਰ ਅੱਜ ਮੁੱਖ ਮੰਤਰੀ ਸਾਹਿਬ ਨੇ ਵੀ ਕੁਝ ਅੰਕੜੇ ਦਿੱਤੇ ਆ ਜਿਹੜੇ ਕਿਸੇ ਤਰੀਕੇ ਵੀ ਸਾਨੂੰ ਸੈਟੀਸਫਾਈ ਨਹੀਂ ਕਰਦੇ ਹਰ ਰੋਜ਼ ਜਦੋਂ ਸਰਕਾਰ ਦਾ ਵੱਖਰਾ ਅੰਕੜਾ ਆਵੇ ਔਰ ਮੁੱਖ ਮੰਤਰੀ ਸਾਹਿਬ ਦਾ ਆਪਣਾ ਹੋਵੇ ਵਿੱਤ ਮੰਤਰੀ ਦਾ ਆਪਣਾ ਹੋਵੇ ਤੀਜੇ ਮੰਤਰੀ ਦਾ ਆਪਣਾ ਹੋਵੇ ਤੇ ਕੁਦਰਤੀ ਗੱਲ ਹੈ ਸਪਸ਼ਟ ਹੁੰਦਾ ਹੈ ਕਿ ਵੱਡੀ ਗੜਬੜ ਕਿਤੇ ਨਾ ਕਿਤੇ ਹੈ ਬਹੁਤ ਕੁਝ ਲਕਾਉਣ ਦੀਆਂ ਕੋਸ਼ੇ ਜਿਹੜੀਆਂ ਨੇ ਉਹ ਹੋ ਰਹੀਆਂ ਨੇ ਇੱਕ ਟੇ ਮੈਂ ਪ੍ਰਧਾਨ ਮੰਤਰੀ ਜੀ ਨੂੰ ਵੀ ਬੇਨਤੀ ਕਰਦਾ ਕੇਂਦਰ ਸਰਕਾਰ ਨੂੰ ਵੀ ਤੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਨੂੰ ਬਈ ਝਗੜਾ ਕਿਸ ਗੱਲ ਦਾ ਅਜਿਹੇ ਸਟੇਟ ਦਾ ਡਿਜਾਸਟਰ ਰੀਲੀਫ ਫੰਡ ਇਹਦੀਆਂ ਮਿਨਿਸਟਰੀ ਆਫ ਹੋਮ ਅਫੇਅਰਜ਼ ਯਾਂ ਕਲੀਅਰ ਕਟ ਗਾਈਡਲਾਈਨਸ ਹਨ ਕਿ ਕਿਸ ਤਰੀਕੇ ਇਹ ਪੈਸਾ ਇਕੱਠਾ ਹੋਣਾ ਕਿਸ ਤਰੀਕੇ ਇਹ ਪੈਸਾ ਅਕਾਊਂਟ ਖੋਲ ਕੇ ਰੱਖਿਆ ਜਾਣਾ ਕਿਸ ਤਰੀਕੇ ਇਹ ਪੈਸਾ ਖਰਚਿਆ ਜਾਣਾ ਔਰ ਉਹਦੇ ਵਿੱਚ ਮੈਂਸ਼ਨ ਹੈ ਕਿ ਸਾਲ ਦੇ ਵਿੱਚ ਦੋ ਵਾਰੀ ਇੱਕ ਵਾਰੀ ਅਪ੍ਰੈਲ ਮਹੀਨੇ ਦੇ ਵਿੱਚ ਔਰ ਇੱਕ ਵਾਰੀ ਅਕਤੂਬਰ ਮਹੀਨੇ ਦੇ ਵਿੱਚ ਸਟੇਟ ਨੇ ਜਿਹੜੀ ਸਾਰੀ ਰਿਪੋਰਟ ਐ ਸਟੇਟਮੈਂਟ ਜਿਹਨੂੰ ਕਹਿੰਦੇ ਐ ਸਟੇਟਮੈਂਟ ਆਫ ਅਕਾਊਂਟਸ ਜਿਹੜੀ ਟੋਟਲ ਐ ਉਹ ਐਮ ਐਚ ਏ ਨੂੰ ਵੀ ਦੇਣੀ ਐ ਮਿਨਿਸਟਰੀ ਆਫ ਫਾਰਮਰ ਅਫੇਅਰਸ ਨੂੰ ਵੀ ਔਰ ਫਾਈਨੈਂਸ ਮਿਨਿਸਟਰੀ ਨੂੰ ਵੀ ਭੇਜਣੀ ਐ ਇਹ ਗਾਈਡਲਾਈਨ ਜਿਹੜੀਆਂ ਹੈਗੀਆਂ ਇਹਦੀਆਂ ਐਸ ਪੀ ਆਰ ਆਫ ਦੀਆਂ ਉਹਦਾ ਪਾਰਟ 1 ਅਕਤੂਬਰ ਦੀ ਰਿਪੋਰਟ ਤਾਂ ਸਾਡੇ 2025 ਦੀ ਤਿਆਰ ਨਹੀਂ ਹੋਈ ਅਸੀਂ ਵੀ ਸਮਝਦੇ ਹਾਂ ਪਰ April ਦੀ ਰਿਪੋਰਟ ਤਾਂ ਜਾ ਚੁੱਕੀ ਹੈ ਤੇ ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਵੀ ਨੂੰ ਵੀ ਬੇਨਤੀ ਕਰਦਾ ਕਿ ਜਿਆਦਾ ਤੁਸੀਂ ਰੱਖ ਦਿਓ ਮੀਡੀਆ ਦੇ ਵਿੱਚ ਕਿ ਜਿਹੜੀ April 2025 ਦੀ ਰਿਪੋਰਟ ਗਈ ਹੈ ਐਸ ਪਰ ਦੀ ਐਮ ਐਚ ਏ ਗਾਈਡਲਾਈਨਸ ਉਰ ਪੋਟ ਕੀ ਹੈ ਤੇ ਜੇ ਇਹ ਨਹੀਂ ਕਰਦੇ ਤੇ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਹੈ ਕਿ ਤੁਸੀਂ ਕਿਉਂ ਇਸ ਗੱਲ ਦਾ ਨਕਾ ਕਰ ਕਿ ਜਿਹੜਾ ਬਜਟ ਦੇ ਵਿੱਚ ਵੀ ਸਾਰੀਆਂ ਫਿਗਰਸ ਹੁੰਦੀਆਂ ਕੱਲਾ-ਕੱਲਾ ਹੈਡ ਜਿਹੜਾ ਗਵਰਨਮੈਂਟ ਦਾ ਹਰ ਇੱਕ ਦੀਆਂ ਫਿਗਰਸ ਸੈਂਟਰ ਗਵਰਨਮੈਂਟ ਕੋਲੇ ਵੀ ਹੁੰਦੀਆਂ ਸਟੇਟ ਗਵਰਨਮੈਂਟ ਕੋਲੇ ਵੀ ਹੁੰਦੀਆਂ ਪੋਲੀਟੀਕਲ ਬਿਆਨਬਾਜ਼ੀ ਕਰਨ ਦੀ بجائے ਕਿਉਂ ਨਹੀਂ ਆਪਾਂ ਜਿਹੜੇ ਅਸਲੀ ਡਾਕੂਮੈਂਟਸ ਹੈਗੇ ਆ ਜਿਹੜੇ ਉਹ ਜਿਹੜੇ ਅਫਸਰਾਂ ਨੇ ਦਸਤਖਤ ਕਰਕੇ ਭੇਜੇ ਹੋਇਆ ਉਹਨੂੰ ਆਪਾਂ ਜਨਤਾ ਦੇ ਵਿੱਚ ਕਿਉਂ ਨਹੀਂ ਰੱਖਦੇ ਮੀਡੀਆ ਦੇ ਵਿੱਚ ਕਿਉਂ ਨਹੀਂ ਰੱਖਦੇ ਲੋਕਾਂ ਦੇ ਸਾਹਮਣੇ ਕਿਉਂ ਨਹੀਂ ਰੱਖਦੇ ਭਾਵੇਂ ਸਟੇਟ ਗਵਰਨਮੈਂਟ ਰੱਖ ਦੇਵੇ ਭਾਵੇਂ ਸੈਂਟਰਲ ਗਵਰਨਮੈਂਟ ਰੱਖ ਦੇਵੇ ਸਾਇਨ ਤਾਂ ਸਟੇਟ ਗਵਰਨਮੈਂਟ ਦੇ ਹਉਦੇ ਉੱਤੇ ਜੇ ਉਹ ਸਾਹਮਣੇ ਆ ਜਾਵੇ ਤੇ ਮੈਂ ਸਮਝਦਾ ਸਾਰੀ ਹਕੀਕਤ ਕਿ ਗੜਬੜ ਕਿੱਥੇ ਆ ਮਿਸ ਯੂਟਿਲਾਈਜ਼ ਕਿੱਥੇ ਹੋਇਆ ਮਿਸ ਮੈਨੇਜਮੈਂਟ ਕਿੱਥੇ ਹੋਈ ਹੈ ਝੂਠ ਕੌਣ ਬੋਲ ਰਿਹਾ ਸੱਚ ਕੌਣ ਬੋਲ ਰਿਹਾ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਸਾਹਮਣੇ ਆ ਦਿੱਤੀਆਂ ਇਸ ਕਰਕੇ ਮੈਂ ਤਾਂ ਕਿਹਾ ਕਿ ਜਿਹੜੀ April ਦੀ 2025 ਦੀ ਰਿਪੋਰਟ ਹੈ MHA ਦੀਆਂ ਗਾਈਡਲਾਈਨ ਦੇ ਮੁਤਾਬਕ ਉਹ ਜਨਤਕ ਜਿਹੜੀ ਹੈ ਅੱਜ ਹੀ ਹੋ ਜਾਣੀ ਚਾਹੀਦੀ ਹੈ। ਦੂਜੀ ਗੱਲ ਹੈ ਕਿ ਅੱਜ ਮੁੱਖ ਮੰਤਰੀ ਸਾਹਿਬ ਨੇ ਬੜੀ ਲੰਬੀ ਚੋਰੀ ਪ੍ਰੈਸ ਕਾਨਫਰੰਸ ਕੀਤੀ ਮੈਂ ਤਾਂ ਸੋਚਿਆ ਸੀ ਅੱਜ ਕੋਈ ਬਹੁਤ ਵੱਡਾ ਐਲਾਨ ਹੋਏਗਾ। ਪਰ ਜੋ ਕੈਬਨਿਟ ਦੇ ਫੈਸਲੇ ਆ ਕਿਉਂਕਿ ਉਸ ਦਿਨ ਮੁੱਖ ਮੰਤਰੀ ਸਾਹਿਬ ਹਸਪਤਾਲ 'ਚ ਸੀ ਤੇ ਉਹ ਡਿਸੀਜਨ ਕਿਸੇ ਹੋਰ ਨੇ ਅਨਾਉਂਸ ਕੀਤੇ ਆ। ਅੱਜ ਸਾਰੇ ਦੇ ਸਾਰੇ ਉਹ ਫੈਸਲੇ ਮੁੱਖ ਮੰਤਰੀ ਸਾਹਿਬ ਆ ਕੇ ਟੀਵੀ ਤੇ ਪੜ੍ਹ ਕੇ ਦੱਸ ਕੇ ਫਰਕ ਹੀ ਪੈ ਗਿਆ। ਉਸ ਦਿਨ ਦੇ ਵਿੱਚ ਤੇ ਅੱਜ ਦੀ ਜਿਹੜੀਆਂ ਅਨਾਉਂਸਮੈਂਟਾਂ ਹੋਈਆਂ ਇਹਦੇ ਵਿੱਚ ਫਰਕ ਕੀ ਆ? ਉਸ ਦਿਨ ਵੀ ਤੁਸੀਂ ਕਿਹਾ ਸੀ 20000 ਰੁਪਏ ਪਰ ਇੱਕ ਜਿਹੜਾ ਉਹ ਫਸਲਾਂ ਦਾ ਬਾਵਜਾ ਦੇਣਗੇ ਅਸੀਂ ਕਿਹਾ ਸੀ 50000 ਹੋਣਾ ਚਾਹੀਦਾ। ਤੇ ਅੱਜ ਤੁਸੀਂ ਫੇਰ 20000 ਰੁਪਏ ਨਵੇਂ ਸਿਰੇ ਤੋਂ ਅਨਾਉਂਸ ਕਰ ਦਿੱਤਾ। ਇਸੇ ਤਰ੍ਹਾਂ ਤੁਸੀਂ ਬਾਕੀ ਚੀਜ਼ਾਂ ਦਾ ਅਨਾਉਂਸ ਕਰ ਦਿੱਤਾ। ਪਰ ਮੈਂ ਹੈਰਾਨ ਆ ਕਿ ਜਿਹੜਾ ਇੱਕ ਵੀ ਸ਼ਬਦ ਮੁੱਖ ਮੰਤਰੀ ਸਾਹਿਬ ਨੇ ਜਿਹੜਾ 달ਿਤ ਵਰਗ ਹੈ ਜਿਹੜਾ ਖੇਤ ਮਜ਼ਦੂਰ ਹੈ ਜਿਹੜੇ ਗਰੀਬ ਲੋਕ ਹੈ ਜਿਹੜੇ ਦੁਕਾਨਦਾਰ ਹਨ ਹਰ ਨੇ ਤਾਂ ਨਹੀਂ ਦੇਖਿਆ ਕਿ ਇਹ ਘਰ ਕਿਦਾ ਹੈਗਾ ਜਗੀਦਾਰ ਦਾ ਕਿ ਕਿਸੇ 달ਿਤ ਪਰਿਵਾਰ ਦਾ ਕਿ ਕਿਸੇ ਜ਼ਮੀਨ ਵਾਲੇ ਦਾ ਕਿ ਕਿਸੇ ਵੇਜਮੀਨੇ ਵਾਲੇ ਦਾ ਉੱਥੇ ਤਾਂ ਬਰਬਾਦੀ ਹੋਈ ਹੈ ਤਾਂ ਸਾਰੇ ਪਿੰਡ ਦੀ ਹੋਈ ਹੈ ਤੇ ਜਿਹਦੇ ਕੋਲੇ ਕੋਈ ਜ਼ਮੀਨ ਨਹੀਂ ਜਾਇਦਾਦ ਨਹੀਂ ਮਜ਼ਦੂਰੀ ਕਰਕੇ ਐਸੇ ਹੀ ਝੋਨੇ ਦੀ ਫਸਲ ਦੇ ਵਿੱਚੋਂ ਜਿੰਨੇ ਰੋਟੀ ਦਾ ਜੀ ਕਮਾਉਣੀ ਸੀ ਉਹਦਾ ਕੀ ਬਣੇਗਾ ਉਹਦੇ ਵਾਸਤੇ ਇੱਕ ਲਫ਼ਜ਼ ਵੀ ਸਰਕਾਰ ਨੇ ਹਲੇ ਤੱਕ ਆਪਣੀ ਜ਼ੁਬਾਨ ਤੋਂ ਨਹੀਂ ਕਢਿਆ ਕਿ ਜਿਹਦੇ ਘਰ ਆਲੂ ਨਹੀਂ ਖਾਣ ਨੂੰ ਦਾਣੇ ਨਹੀਂ ਜਿਹੜੇ ਚਾਰ ਉਹਨੇ ਇਕੱਠੇ ਕੀਤੇ ਸੀ ਉਹ ਵੀ ਘਰ 'ਚ ਪਾਣੀ ਵਰਨ ਕਰਕੇ ਜਿਹੜੇ ਖਰਾਬ ਹੋ ਗਏ ਉਹਦੀ ਰੋਟੀ ਰੋਜੀ ਵਾਸਤੇ ਸਰਕਾਰ ਨੇ ਕੁਝ ਨਹੀਂ ਕੀਤਾ ਇੱਕ ਤਾਂ ਇਹ ਬਹੁਤ ਚਿੰਤਾ ਵਾਲੀ ਗੱਲ ਹੈ ਕਿ ਸਰਕਾਰ ਨੂੰ ਇਸ ਵਰਗ ਦਾ ਜਿਹੜਾ ਐਡਾ ਵੱਡਾ ਵਰਗਾ ਉਹਦੀ ਕਿਸੇ ਤਰ੍ਹਾਂ ਦੀ ਚਿੰਤਾ ਨਹੀਂ ਉਹਦੇ ਬਾਰੇ ਵੀ ਸਰਕਾਰ ਨੂੰ ਤੁਰੰਤ ਸਪਸ਼ਟ ਕਰਨਾ ਚਾਹੀਦਾ ਕਿ ਉਹਨਾਂ ਬਾਰੇ ਕੀ ਸੋਚਿਆ ਦੁਜਾ ਹੈ ਕਿ ਜੋ ਹਾਲਾਤ ਅਸੀਂ ਦੇਖਿਆ ਉਹਦਾ ਅਗਲੀ ਫਸਲ ਵੀ ਉੱਥੇ ਬੀਜਣ ਦਾ ਹਾਲੇ ਤੱਕ ਕੋਈ ਜਿਹੜਾ ਹੈਗਾ ਲੱਗਦਾ ਨਹੀਂ ਕਿ ਜਿਹੜੇ ਉੱਥੇ ਹਾਲਾਤ ਹੈ ਕਿ ਅਗਲੀ ਫਸਲ ਵੀ ਜਿਹੜੀ ਹੈ ਉੱਥੇ ਆਪਾਂ ਕੋਈ ਬੀਜ ਸਕਾਂਗੇ ਕਿਉਂਕਿ ਅੱਜ ਦੇ ਦਿਨ ਵੀ ਪਾਣੀ ਉੱਥੇ 5-5-6 ਫੁੱਟ ਖੜਾ ਤੇ ਇਹ ਲੋਕੀ ਜਿਹੜੇ ਵੱਡੇ ਕਰਜ਼ੇ ਲੋਕਾਂ ਨੇ ਚੁੱਕੇ ਹੋਇਆ ਬੈਂਕਾਂ ਤੋਂ ਇਹ ਕਰਜ਼ਾ ਕਿੱਥੇ ਦੇਣਗੇ ਇਹ ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਅਸੀਂ ਬੇਨਤੀ ਕੀਤੀ ਸੀ ਤੇ ਹੁਣ ਇਹਨਾਂ ਨੂੰ ਵੀ ਬੇਨਤੀ ਕਰਦੇ ਸਟੇਟ ਗਵਰਨਰ ਨੂੰ ਵੀ ਕਿ ਘਟੋ ਘੱਟ ਜਿਹੜਾ ਤੁਸੀਂ ਪੱਲਿਓ ਕੁਝ ਨਹੀਂ ਛੱਡਦੇ ਪਏ ਜਿਹੜਾ ਕਰਜ਼ਾ ਉਹਨਾਂ ਦਾ ਲਿਆ ਉਹ ਤਾਂ ਖਰਚੇ ਸਾਰੇ ਉਹਨਾਂ ਦੇ ਹੋਗੇ ਪੂਰੇ ਖਰਚੇ ਕਰਕੇ ਅਖੀਰ ਦੇ ਉੱਤੇ ਫਸਲ ਹੁਣ ਪੱਕ ਕੇ ਤਿਆਰ ਹੋਣ ਵਾਲੀ ਆ ਤੇ ਉਦੋਂ ਕੁਦਰਤੀ ਇਹ ਜਿਹੜੇ ਹੜਾਗੇ ਤੇ ਹੁਣ ਘਟੋ ਘੱਟ ਜਿਹੜਾ ਕਰਜ਼ਾ ਉਹਨਾਂ ਦਾ ਸਾਰਾ ਉਹ ਤੁਹਾਨੂੰ ਮਾਫ ਕਰਨਾ ਚਾਹੀਦਾ ਇਸ ਪਾਸੇ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਇੱਕ ਸ਼ਬਦ ਵੀ ਜਿਹੜਾ ਉਹ ਨਹੀਂ ਕਿਹਾ ਤੇ ਸਭ ਤੋਂ ਵੱਡਾ ਮਜ਼ਾਕ ਜਿਹੜਾ ਅੱਜ ਮੁੱਖ ਮੰਤਰੀ ਸਾਹਿਬ ਨੇ ਕੀਤਾ ਕਹਿੰਦੇ ਪਹਿਲਾ ਚੈੱਕ 1 ਮਹੀਨੇ ਬਾਅਦ ਤਿਆਰ ਹੋ ਜਾ ਤੇ 1.5 ਮਹੀਨੇ ਬਾਅਦ ਅਸੀਂ ਸਾਰਾ ਦੇ ਦਿਆਂਗੇ ਦੱਸੋ 1 ਮਹੀਨਾ ਤੁਹਾਨੂੰ ਕਦੇ ਵਾਸਤੇ ਚਾਹੀਦਾ ਕੋਈ ਭੁਲੇਖਾ ਹੈ ਕਿ ਕਿਲੋਮੀਟਰ ਦੇ ਹਿਸਾਬ ਨਾਲ ਮੈਂ ਕਹਿ ਰਿਹਾ ਆ ਕਿ ਉੱਥੇ ਤੁਸੀਂ ਜਾ ਕੇ ਖੜੇ ਹੋ ਜਦੋਂ ਤੁਹਾਨੂੰ ਪਤਾ ਲੱਗ ਜਾਏ ਕਿ ਇੰਨੇ ਕਿਲੋਮੀਟਰ ਜਿੰਨੇ ਕਹੇ ਤੇ ਨੇ ਉਹ 100% ਫਸਲ ਡੈਮੇਜ ਹੋ ਗਈ ਫਸਲ ਤਾਂ ਲੱਭਦੀ ਨਹੀਂ ਉਹ ਤਾਂ ਲੋਕੀ ਦੱਸਦੇ ਆ ਪਿਆ 6 ਫੁੱਟ ਪਾਣੀ ਆ ਤੇ ਥੱਲੇ ਜਿਹੜਾ ਝੋਨਾ ਸੀ ਫਸਲ ਤਾਂ ਕਿਤੇ ਨਜ਼ਰ ਹੀ ਨਹੀਂ ਆਉਂਦੀ ਤੇ ਅੱਜ ਕੱਲ ਤੇ ਜਿਹੜਾ ਹੈਗਾ ਸੈਟੇਲਾਈਟ ਦੇ ਰਾਹੀਂ ਇਮੇਜਿੰਗ ਕਰਕੇ ਤੇ ਇੱਥੇ ਚੰਡੀਗੜ੍ਹ ਬੈਠੇ ਪਤਾ ਲੱਗ ਜਾਂਦਾ ਵੀ ਕਿੰਨਾ ਕਿੰਨਾ ਪਾਣੀ ਖੇਤਾਂ 'ਚ ਖੜਾ ਤੇ ਕਿੱਥੇ ਫਸਲ ਮਾਰੀ ਗਈ ਤੁਸੀਂ ਇੱਕ ਮਹੀਨਾ ਜਿਹੜਾ ਇੱਕ ਪੈਸਾ ਵੀ ਤੁਸੀਂ ਅੰਤਰਿਮ ਰਾਹਤ ਲੋਕਾਂ ਨੂੰ ਨਹੀਂ ਦੇ ਰਹੇ ਤੇ ਦੱਸੋ ਘਰ ਪਰ ਲੋਕਾਂ ਦੇ ਕਿੱਦਾਂ ਚੱਲਣਗੇ ਇੱਕ ਮਹੀਨਾ ਇਹ ਤਾਂ ਮਜ਼ਾਕ ਹੋ ਗਿਆ ਨਾ ਹਲੇ ਪਾਣੀ ਤੁਸੀਂ ਬੰਨਾਂ ਦੇ ਵਿੱਚ ਏਡੇ ਏਡੇ ਵੱਡੇ ਪਾੜ ਪਏ ਅਸੀਂ ਦੇਖ ਕੇ ਆਏ ਹਾਂ ਕਿ ਪਾਣੀ ਹਲੇ ਉਸੇ ਤਰ੍ਹਾਂ ਹੀ ਜਿੱਥੇ ਬ੍ਰਿਆਮ ਦਾ ਲੈਵਲ ਉੱਤੇ ਆ ਪਾਣੀ ਉੱਥੇ ਹੀ ਨਹੀਂ ਖੇਤਾਂ 'ਚ ਜਾ ਰਿਹਾ ਤੇ ਇੱਕ ਮਹੀਨੇ ਲੋਕਾਂ ਦਾ ਗੁਜ਼ਾਰਾ ਕਿਵੇਂ ਚੱਲੇਗਾ ਇਹ ਬਹੁਤ ਵੱਡਾ ਕੋਝਾ ਮਜਾਕ ਹੈ ਸਰਕਾਰ ਦਾ ਲੋਕਾਂ ਦੇ ਨਾਲ ਤੁਸੀਂ ਅੰਤਿਮ ਰਾਹਤ ਜਿਹੜੀ ਦੇਣੀ ਹੈ ਉਹ ਤਾਂ ਇਮੀਡੀਟਲੀ ਲੋਕਾਂ ਦੇ ਖਾਤੇ 'ਚ ਪਾਓ ਜਿਹੜੇ ਖੇਤ ਮਜ਼ਦੂਰ ਹੈ ਉਹਨਾਂ ਦੇ ਵੀ ਖਾਤੇ 'ਚ ਕੁਝ ਪਾਓ ਵੀ ਤਾਂ ਜੋ ਜਿਹੜਾ ਘਰ ਬਿਲਕੁਲ ਖੜ ਗਿਆ ਕੁਝ ਨਾ ਕੁਝ ਉਹਨਾਂ ਘਰਾਂ ਦੇ ਵਿੱਚ ਜਿਹੜਾ ਉਹ ਕੰਮ ਜਿਹੜਾ ਉਹ ਅੱਗੇ ਵਧ ਸਕੇ ਇਹ ਬਹੁਤ ਵੱਡੀ ਗੱਲ ਦੂਜੀ ਗੱਲ ਹੈ ਕਿ ਜਿਵੇਂ ਮੈਂ ਕਹਿੰਦਾ ਤੁਸੀਂ ਬੰਨ ਐਡੇ ਵੱਡੇ ਪਾੜੇ ਪਏ ਆ ਕਈ ਥਾਵਾਂ ਤੇ ਸੰਤ ਮਹਾਂਪੁਰਖ ਇਹ ਥਾਵਾਂ ਤੇ ਸਥਾਨਕ ਲੋਕੀ ਇਕੱਠੇ ਹੋ ਕੇ ਨੌਜਵਾਨ ਆਪ ਉਹਨਾਂ ਨੇ ਕੁਝ ਜਿਹੜੀਆਂ ਵੱਡੇ ਪਾੜ ਪਏ ਸੀ ਤੁਸੀਂ ਬੰਦ ਦੇ ਵਿੱਚ ਕੁਝ ਥਾਵਾਂ ਤੇ ਲੋਕਾਂ ਨੇ ਬੰਨ ਲਾਇਆ ਪਰ ਹਲੇ ਬਹੁਤ ਥਾਵਾਂ ਨੇ ਜਿੱਥੋਂ ਪਾਣੀ ਉਸੇ ਤਰ੍ਹਾਂ ਚੱਲਦਾ ਉਹਦਾ ਕੀ ਬਣੇਗਾ ਜੀ ਮੁੱਖ ਮੰਤਰੀ ਸਾਹਿਬ ਕੋਈ ਪਲਾਨ ਹੈ ਸਰਕਾਰ ਦੀ ਕੋਈ ਪੈਸਾ ਜਾਰੀ ਕੀਤਾ ਹੈ ਇਰੀਗੇਸ਼ਨ ਡਿਪਾਰਟਮੈਂਟ ਨੂੰ ਕਿੰਨਾ ਸਮਾਂ ਇਹਨਾਂ ਬੰਨਾਂ ਨੂੰ ਲੱਗੇਗਾ ਜੇ ਹੋਰ ਜਿਵੇਂ ਬਾਰਸ਼ਾਂ ਦੀ ਜਿਹੜੀ ਐ ਮੌਸਮ ਵਿਭਾਗ ਵੱਲੋਂ ਆ ਰਹੀ ਹੈ ਚੇਤਾਵਨੀ ਕਿ ਫੇਰ بارشਾਂ ਹੋ ਸਕਦੀਆਂ ਤੇ ਉਹਨਾਂ ਦਿਨਾਂ ਦੇ ਵਿੱਚ ਲੋਕੀ ਉਹਨਾਂ ਦਾ ਦੁਬਾਰਾ ਕੀ ਬਣੇਗਾ ਜਿਨ੍ਹਾਂ ਦੇ ਪਹਿਲਾਂ ਇੰਨੀ ਮਾਰ ਪਈ ਐ ਇਸ ਕਰਕੇ ਸਰਕਾਰ ਨੇ ਇਸ ਵੇਲੇ ਮੈਂ ਸਮਝਦਾ ਕਿ ਇੰਨੀ ਬੇਰੁਖੀ ਦਿਖਾਈ ਐ ਕਿ ਨਾ ਕੇਂਦਰ ਕੋਲੇ ਪ੍ਰੋਪਰਲੀ ਪੰਜਾਬ ਦਾ ਕੇਸ ਪੇਸ਼ ਕੀਤਾ ਪ੍ਰਧਾਨ ਮੰਤਰੀ ਕੋਲੇ ਚੱਲ ਕੇ ਜਾਣਾ ਚਾਹੀਦਾ ਸੀ ਵਿੱਤ ਮੰਤਰੀ ਸਾਹਿਬ ਨੂੰ ਆਕ ਉੱਥੇ ਕੱਲਾ ਜਿਹੜਾ ਇੱਕ ਮੰਤਰੀ ਜਿਹੜਾ ਮੁੰਡਿਆ ਸਾਹਿਬ ਨੂੰ ਭੇਜ ਦਿੱਤਾ ਤੇ ਜੇ ਨਾਲ ਵਿੱਤ ਮੰਤਰੀ ਸਾਹਿਬ ਚਲੇ ਜਾਂਦੇ ਤੇ ਘਟੋ ਘਟੇ ਆ ਜਿਹੜਾ ਉੱਥੇ ਰੌੜਾ ਤਾਂ ਕਲੀਅਰ ਹੁੰਦਾ ਨਾ ਕਿ ਫੰਡ ਤੁਹਾਡੇ ਕੋਲੇ ਕਿੰਨਾ ਪਿਆ ਹੈ ਕਿੰਨਾ ਨਹੀਂ ਪਿਆ ਪਰ ਕਿਉਂਕਿ ਮਕਸਦ ਇਹ ਨਹੀਂ ਸੀ ਕਿ ਪੰਜਾਬ ਦੇ ਲੋਕਾਂ ਵਾਸਤੇ ਕੁਝ ਲੈਣਾ ਮਕਸਦ ਇਹ ਸੀ ਕਿ ਸਿਰਫ ਰਾਜਨੀਤੀ ਕਰਨੀ ਹੈ ਤੇ ਉਸ ਕਰਕੇ ਵਿੱਤ ਮੰਤਰੀ ਸਾਹਿਬ ਇੱਥੇ ਪ੍ਰੈਸ ਕਾਨਫਰੰਸਾਂ ਕਰੀ ਜਾਂਦੇ ਆ ਜਿੱਥੋਂ ਪੈਸਾ ਮਿਲਣਾ ਸੀ ਉੱਥੇ ਕੱਲਾ ਦੂਜੇ ਮંત્રી ਸਾਥੀ ਦੀ ਡਿਊਟੀ ਲਾ ਦਿੱਤੀ। ਇਥੋਂ ਸਰਕਾਰ ਦੀ ਜਿਹੜੀ ਨੀਤ ਹੈ ਕਿ ਉਹ ਪੰਜਾਬ ਦੀ ਜਨਤਾ ਨੂੰ ਜਿਹੜਾ ਹੈਗਾ ਬਰਬਾਦ ਕਰਨਾ ਚਾਹਦੀ ਹੈ। ਜਿਹੜਾ ਲੈਂਡ ਪੂਲਿੰਗ ਦੇ ਉੱਤੇ ਪੰਜਾਬ ਦੇ ਲੋਕਾਂ ਨੇ ਕੇਜਰੀਵਾਲ ਦੇ ਖਿਲਾਫ ਔਰ ਇਹਨਾਂ ਦੀ ਦਿੱਲੀ ਵਾਲਿਆਂ ਦੀ ਟੀਮ ਦੇ ਖਿਲਾਫ ਆਵਾਜ਼ ਉਠਾਈ ਸੀ। ਉਹਦਾ ਬਦਲਾ ਲੈਣਾ ਸਾਡੇ ਕੋਲੋਂ ਨਾ ਪੰਜਾਬ ਦੇ ਲੋਕਾਂ ਕੋਲੋਂ। ਉਹਦਾ ਸਾਡਾ ਇੱਕ ਸਹੀ ਮੁੱਦੇ ਦੇ ਉੱਤੇ ਸਹੀ ਸਟੈਂਡ ਸੀ। ਤੁਸੀਂ ਹੁਣ ਇਸ ਹੱਦ ਤੱਕ ਚਲੇ ਗਏ ਕਿ ਜਨਤਾ ਇੰਨੀ ਵੱਡੀ ਮਾਰ ਚੱਲ ਰਹੀ ਆ ਤੇ ਤੁਸੀਂ ਜਨਤਾ ਦੇ ਨਾਲ ਇਸ ਤਰ੍ਹਾਂ ਦੇ ਜਿਹੜੇ ਆ ਉਹ ਤਮਾਸ਼ੇ ਕਰ ਰਹੇ ਇੱਕ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਸਿਹਤ ਪੱਖੋਂ ਬਹੁਤ ਵੱਡੀ ਚਿੰਤਾ ਉਹਨਾਂ ਦੇ ਸਮੇਂ ਦੇ ਵਾਸਤੇ ਖੜੀ ਆ ਪਰ ਅਸੀਂ ਵੀ ਇਹ ਨਾ ਘੁੰਮਦੇ ਆ ਜਿਹੜੇ ਹਰ ਪ੍ਰਭਾਵਿਤ ਇਲਾਕੇ ਦੇ ਵਿੱਚ ਕੋਈ ਸਰਕਾਰ ਦੀ ਪਲੈਨਿੰਗ ਨਜ਼ਰ ਨਹੀਂ ਆਉਂਦੀ ਹੈਲਥ ਡਿਪਾਰਟਮੈਂਟ ਦੀ ਠੀਕ ਹੈ ਕਿ ਐਸਟੀਪੀਸੀ ਦੀਆਂ ਟੀਮਾਂ ਉੱਥੇ ਚੱਲ ਰਹੀਆਂ ਐ ਵੈਟਰੇ ਦੀਆਂ ਜਿਹੜੀਆਂ ਟੀਮਾਂ ਸ਼੍ਰੋਮਣੀ ਅਕਾਲੀ ਦਲ ਨੇ ਸ਼ੁਰੂ ਕੀਤੀਆਂ ਉਹ ਆਪੋ ਆਪਣਾ ਕੰਮ ਕਰ ਰਿਹਾ ਕੁਝ ਹੋਰ ਜਥੇਬੰਦੀਆਂ ਮੈਡੀਕਲ ਸਹੂਲਤਾਂ ਮੈਡੀਕਲ ਕੈਂਪ ਉੱਥੇ ਆਪਣੀ ਮਿਹਨਤ ਨਾਲ ਲੋਕਾਂ ਦੀ ਸਹੂਲਤ ਵਾਸਤੇ ਲਗਾ ਰਿਹਾ ਉਹਨਾਂ ਦਾ ਧੰਨਵਾਦ ਹੈ ਸਾਰਿਆਂ ਦਾ ਪਰ ਜਿਹੜਾ ਸਰਕਾਰ ਦੇ ਪੱਧਰ ਤੇ ਉੱਤੇ ਨਜ਼ਰ ਆਉਣਾ ਚਾਹੀਦਾ ਅਸੀਂ ਉੱਥੇ ਘੁੰਮਦਿਆਂ ਕੋਈ ਵੀ ਸਰਕਾਰ ਦੀ ਤਿਆਰੀ ਨਹੀਂ ਨਜ਼ਰ ਆਉਂਦੇ ਜਿਹੜੀ ਵੱਡੇ ਖਤਰੇ ਵਾਲੇ ਪਾਸੇ ਇਸ਼ਾਰਾ ਕਰਦੀ ਹੈ ਕਿਉਂਕਿ ਪਾਣੀ ਦੀਆਂ ਵੀ ਬਹੁਤ ਸਾਰੀਆਂ ਬਿਮਾਰੀਆਂ ਦੇ ਦੌਰ ਵਿੱਚ ਹੁੰਦੀਆਂ ਮੱਛਰ ਵੀ ਪੈਦਾ ਹੋਣਾ ਡੇਂਗੂ ਦਾ ਵੀ ਵੱਡਾ ਖਤਰਾ ਇਹਨਾਂ ਦਿਨਾਂ ਚ ਹੁੰਦਾ ਹੈ ਹੋਰ ਵੀ ਜਿਹੜੀਆਂ ਵਾਟਰ ਬੋਰਨ ਡਿਸੀਜ਼ ਬਹੁਤ ਵੱਡੇ ਐਪੀਡੈਮਿਕ ਦਾ ਖਤਰਾ ਹੁੰਦਾ ਸਰਕਾਰ ਉਹਦੇ ਵਾਸਤੇ ਸचेत ਨਹੀਂ ਹੈ ਸਰਕਾਰ ਨੂੰ ਸਾਰੇ ਸਟੈਪ ਉਸ ਪਾਸੇ ਲੈਣੇ ਚਾਹੀਦੇ ਔਰ ਜਿਹੜਾ ਅੱਗੇ ਡੰਗਰਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ بڑے ਪਸ਼ੂ ਮਾਰੇ ਗਏ ਅੱਗ ਮੈਂ ਮੌਜਾ ਦੇਖ ਰਿਹਾ ਸੀ ਤੇ ਇਹਨਾਂ ਨੂੰ ਪੁੱਛੋ ਵੀ ਹੁਣ ਮੱਝ ਲੈਣ ਜਾਣਾ ਹੋਵੇ ਤੇ ਉਹਦੀ ਕੀਮਤ ਕਿੰਨੀ ਹੁੰਦੀ ਹੈ ਤੇ ਇਹਨੇ ਚ ਜਿਹੜਾ ਦੁੱਧ ਦਿੰਦਾ ਪਸ਼ੂ ਹੈ ਉਹ ਇਹਨੇ ਚ ਆ ਜਾਏਗਾ ਜੋ ਇਹਨਾਂ ਨੇ ਕਿਹਾ ਇਹ ਵੀ ਕਿਹੜੇ ਕਿਹੜੇ ਦੇ ਦੇਣਾ ਪਰ ਕੁਝ ਕਹਿਣ ਲੱਗੇ ਵੀ ਸੋਚਣਾ ਚਾਹੀਦਾ ਹੈ ਕਿ ਅੱਜ ਕੱਲ ਕੀਮਤ ਹੈ ਕੀ ਹੈ ਤੇ ਕਿਵੇਂ ਉਹਦਾ ਕਰਜੜਾ ਉਹ ਪੂਰਾ ਹੋਏਗਾ ਔਰ ਜਿਹੜਾ ਵੈਕਸੀਨੇਸ਼ਨ ਪਸ਼ੂਆਂ ਵਾਸਤੇ ਬਹੁਤ ਜ਼ਰੂਰੀ ਹੈ ਕਿਉਂਕਿ ਅੱਜ ਵੈਸੇ ਅਸਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦਾ ਵੀ ਸਟੇਟਮੈਂਟ ਸੀ ਕਿ ਇਸ ਤੋਂ ਬਾਅਦ ਬੈਕਟੀਰੀਅਲ ਇਨਫੈਕਸ਼ਨ ਵੀ ਹੋਰ ਵੀ ਜਾਨਵਰਾਂ ਦੇ ਬਹੁਤ ਸਾਰੇ ਇਨਫੈਕਸ਼ਨ ਜਿਹੜੇ ਆ ਉਹ ਫੈਲਣ ਦਾ ਖਤਰਾ ਹੁੰਦਾ ਦੁੱਧ ਦੀ ਕੁਆਲਿਟੀ ਵੀ ਕਈ ਚੀਜ਼ਾਂ ਦੇ ਨਾਲ ਸਫਰ ਕਰਦੀ ਹੈ ਇਸ ਕਰਕੇ ਹੈਲਥ ਹੈਜ਼ਰਡ ਇਹ ਚੀਜ਼ਾਂ ਵੱਧ ਸਕਦੀਆਂ ਪਰ ਉਹਦੇ ਵਾਸਤੇ ਵੱਡੇ ਫਟ ਦੀ ਲੋੜ ਹੈ ਉਹ ਸਰਕਾਰ ਕਿਸੇ ਵੀ ਤਰੀਕੇ ਨਾਲ ਵੈਟਰਨਰੀ ਡਿਪਾਰਟਮੈਂਟ ਨੂੰ ਤੇ ਨਾ ਸਿਹਤ ਡਿਪਾਰਟਮੈਂਟ ਨੂੰ ਕਿਸੇ ਨੂੰ ਵੀ ਮਹਈਆ ਜੜੀ ਆ ਉਹ ਨਹੀਂ ਕਰਵਾਪਾ ਇਸ ਕਰਕੇ ਮੈਂ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਕੇਂਦਰ ਸਰਕਾਰ ਵੀ ਆ ਜਿਹੜਾ ਤੁਸੀਂ ਰੇਟਾ ਪਾ ਕੇ ਬੈਠੇ ਨਾ 12000 ਕਰੋੜ ਦਾ ਇਹਦੇ ਨਾਲ ਕਿਰਪਾ ਕਰਕੇ ਪੰਜਾਬ ਦਾ ਨੁਕਸਾਨ ਜਿਹੜਾ ਉਹ ਨਾ ਕਰੋ ਪੰਜਾਬ ਹਮੇਸ਼ਾ ਹਰ ਔਕੇ ਵੇਲੇ ਦੇਸ਼ ਦੇ ਨਾਲ ਖੜਾ ਭਾਵੇਂ ਉਹ ਖੇਤੀ ਦੇ ਉਦੋਂ ਅਨਾਜ ਦੀ ਘਾਟ ਸੀ ਤੇ ਉਦੋਂ ਵੀ ਆਪਣਾ ਨੁਕਸਾਨ ਕਰਕੇ ਕਿਸਾਨ ਨੇ ਖੇਤੀ ਦੇ ਨਾਲ ਜੁੜਨ ਪਰੇ ਤੇ ਜੇ ਸਰਦ ਦੇ ਉੱਤੇ ਕੋਈ ਜੰਗ ਲੱਗਦੀ ਆ ਤੇ ਉੱਥੇ ਵੀ ਸਾਰੇ ਇਹ ਬਾਰਡਰ ਦੇ ਲੋਕ ਹੁੰਦੇ ਆ ਜਿਹੜੇ ਛਾਤੀਆਂ ਢਾਹ ਕੇ ਉੱਤੇ ਖੜਦੇ ਆ ਪੰਜਾਬੀ ਬਹਾਦਰਾਂ ਵਾਂਗੂ ਖੜਦੇ ਆ ਤੇ ਐਡੀ ਵੱਡੀ ਸਜਾ ਜਿਹੜੀ ਆ ਹੁਣ ਪੰਜਾਬ ਨੂੰ ਦੋਨੇ ਸਰਕਾਰਾਂ ਰਲ ਕੇ ਨਾ ਦੇਣ ਇਸ ਕਰਕੇ ਤੁਰੰਤ ਫੰਡ ਜਿਹੜਿਆ ਉਹ ਰੀਲੀਜ਼ ਕੀਤੇ ਜਾਣ ਇੰਟਰਿਮ ਰੀਲੀਫ ਅੰਤਰਿਮ ਰਾਹਤ ਤੁਰੰਤ ਦਿੱਤੀ ਜਾਵੇ ਤੁਸੀਂ ਬੰਨਾਂ ਦੇ ਪਾਰ ਜਿਹੜਿਆ ਉਹ ਤੁਰੰਤ ਪੂਰੇ ਜਾਣ ਤੇ ਜਿਹੜਾ ਮੁਆਵਜ਼ਾ ਜੋ ਲੋਕਾਂ ਦਾ ਬਣਦਾ ਉਹ ਦਿੱਤਾ ਜਾਵੇ ਪਾਣੀ ਕੱਢਣ ਦੇ ਪ੍ਰਬੰਧ ਕੀਤੇ ਜਾਣ ਇਹ ਸਾਡੀ ਸਾਰਿਆਂ ਦੀ ਅੱਜ ਦੋਨਾਂ ਸਰਕਾਰਾਂ ਨੂੰ ਜਿਹੜੀ ਹੈ ਉਹ ਬੇਨਤੀ ਹੈ ਕਿਉਂਕਿ ਨਹੀਂ ਤਾਂ ਫਿਰ ਲੋਕਾਂ ਕੋਲ ਕੋਈ ਤਰੀਕਾ ਹੁੰਦਾ ਹੈ ਕਿ ਜੇ ਐਸ ਹਾਲਤ ਦੇ ਵਿੱਚ ਵੀ ਲੋਕਾਂ ਨਾਲ ਨਹੀਂ ਖੜੋਗੇ ਤੇ ਫਿਰ ਤੁਹਾਨੂੰ ਵੀ ਕਿਸੇ ਨਹੀਂ ਪਿੰਡਾਂ ਚ ਨਹੀਂ ਵੜਨ ਦੇਣਾ ਫਿਰ ਉਹਦੇ ਵਾਸਤੇ ਵੀ ਤਿਆਰ ਹੋ ਜਾਓ ਇਸ ਕਰਕੇ ਬੈਟਰ ਹੈ ਕਿ ਤੁਸੀਂ ਆਪਣਾ ਰੋਲ ਜਿਹੜਾ ਉਪੜੇ ਕਮ ਕੋਈ ਹੋਰ ਕੋਈ ਤੁਹਾਡਾ ਹੁਕਮ ਹੈ ਤਾਂ ਸਾਹਿਬ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬੀਜ ਦੇਣ ਦੀ ਗੱਲ ਕੀਤੀ ਸੀ ਬੀਜ ਵੰਡਣ ਦੀ ਗੱਲ ਕੀਤੀ ਸੀ ਮੁੱਖ ਮੰਤਰੀ ਕਹਿੰਦੇ ਨਕਲੀ ਬੀਜ ਇਹਨਾਂ ਦੇ ਵੰਡ ਦੇਣੇ ਨੇ ਇਹਨਾਂ ਦੇ ਸਰਕਾਰ ਤੇ ਸਮਾਂ ਹੋਇਆ ਬੀਜ ਘਟਾਲਾ ਹਜੇ ਵੀ ਜਾਂਚ ਦੇ ਘੇਰੇ ਦੇ ਵਿੱਚ ਹੈ ਕਹਿੰਦੇ ਤੋਤਾ ਸਿੰਘ ਮੈਮੋਰੀਅਲ ਬੀਜ ਨਾ ਵੰਡ ਦੇਣ ਤੇ ਬਚ ਕੇ ਰਹੇ ਹੋ ਇਹਨਾਂ ਤੋਂ ਦੇਖੋ ਗੱਲ ਹੈ ਕਿ ਸ਼੍ਰੋਮਣੀ ਅਕਾਲੀ ਦਲ ਤਾਂ ਸੱਚੇ ਦਿਲੋਂ ਕਿਸਾਨੀ ਦੀ ਸੇਵਾ ਦੇ ਵਿੱਚ ਹੜ ਪ੍ਰਭਾਵਿਤ ਲੋਕਾਂ ਦੀ ਸੇਵਾ ਦੇ ਵਿੱਚ ਇਹ ਤਾਂ ਮੈਂ ਦੁਰਾਂਦੀ ਸੇਵਾ ਦੇ ਵਿੱਚ ਲੱਗਿਆ ਜਦੋਂ ਕੋਈ ਸੂਬੇ ਦਾ ਮੁੱਖ ਮੰਤਰੀ ਬਣ ਜਾਂਦਾ ਨਾ ਤੇ ਕੋਈ ਵੀ ਇਨ੍ਹਾਂ ਵੱਡੀਆਂ ਮੁਸੀਬਤਾਂ ਦੇ ਵਿੱਚ ਹਿੱਸਾ ਪਾ ਰਿਹਾ ਹੋਵੇ ਤੇ ਉਹਦੇ ਮੂੰਹ ਤੋਂ ਦੋ ਸ਼ਬਦ ਘੱਟੋ-ਘੱਟ ਐਪਰੀਸ਼ੀਏਸ਼ਨ ਤੇ ਜੇ ਨਾ ਨਿਕਲਣ ਤਾਂ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਚੁੱਪ ਰਹਿਣਾ ਉੱਤੋਂ 1000 ਗੁਣਾ ਬੈਟਰ ਹੋਏਗਾ ਕਿਉਂਕਿ ਫਰਕ ਤਾਂ ਤੁਹਾਡਾ ਬੰਦਾ ਹੈ ਕਿ ਭਾਵੇਂ ਕੋਈ ਦੂਜੀ ਸਟੇਟ ਚੋਂ ਆ ਕੇ ਭਾਵੇਂ ਇੱਕ ਟਰਾਲੀ ਕੋਈ ਆ ਕੇ ਰਾਸ਼ਨ ਦੀ ਦੇ ਰਿਆ ਭਾਵੇਂ ਕੋਈ ਟੋੜੀ ਦੀ ਟਰਾਲੀ ਲੈ ਕੇ ਕਿਤੇ ਜਾ ਰਿਆ ਤੇ ਤੁਸੀਂ ਸਾਰਿਆਂ ਦੀਆਂ ਸੇਵਾਵਾਂ ਇੱਕ ਨਾੜੇ ਜਿ ਕਰੋ ਕੰਮ ਇਹ ਤੁਹਾਡਾ ਸੀ ਜਿਹੜਾ ਸ਼੍ਰੋਮਣੀ ਕਾਲੀ ਦਲ ਕਰ ਰਿਹਾ ਐਸਟੀਪੀਸੀ ਕਰ ਰਹੀ ਹੈ ਧਾਰਪਕ ਜਿੱਤੇ ਬੰਦੀਆਂ ਕਰ ਰਹੀਆਂ ਉੱਥੇ ਮੈਂ ਦੇਖਿਆ ਕਾਰ ਸੇਵਾਲੇ ਮਹਾਪੁਰਖ ਬੰਨਾਂ ਦੇ ਉੱਤੇ ਕੱਲ ਆਪ ਮੈਂ ਬੈਠੇ ਦੇਖਿਆ ਵਿਚਾਰੇ ਇੰਨੀਆਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕੀ ਦਿੱਤਾ ਦੀਆਂ ਟਰਾਲੀਆਂ ਲੈ ਕੇ ਆ ਰਹੇ ਆ ਤੇ ਮੁੱਖ ਮੰਤਰੀ ਸਾਹਿਬ ਦੇ ਮੂੰਹ ਤੋਂ ਇਦਾਂ ਦੀਆਂ ਗੱਲਾਂ ਵਿਸ਼ੋਭਦੀਆਂ ਜੇ ਇਹ ਗੱਲਾਂ ਸਰਕਾਰ ਕਰ ਦਿੰਦੀ ਕਿ ਅਸੀਂ ਹਾਈ ਕੁਆਲਿਟੀ ਦਾ ਬੀ ਦੇਾਂਗੇ ਤੇ ਸ਼ਾਇਦ ਸਾਨੂੰ ਲੋੜ ਹੀ ਨਾ ਪੈਂਦੀ ਮਿਹਨਤ ਕਰਨ ਦੀ। ਇਸ ਕਰਕੇ ਤੁਸੀਂ ਬੈਟਰ ਕੁਆਲਿਟੀ ਦਾ ਦੇ ਦਿਓ। ਅਸੀਂ ਤੁਹਾਨੂੰ ਕਦੋਂ ਰੋਕਦੇ? ਤੁਹਾਡਾ ਤਾਂ ਡਿਊਟੀ ਬਣਦੀ ਐ। ਬਾਕੀ ਹਮਾਰੇ ਕੀ ਕਹਿਣਾ ਚਾਹੋਗੇ ਜਿਹੜੇ ਕਹਿੰਦੇ ਲਾਹੌਰਪੁਰਾ ਸਾਹਿਬ ਮੋਹਿੰਦਰ ਸਿੰਘ ਲਾਹੌਰਪੁਰਾ ਨੇ ਜੋ ਚਾਲ ਸਾਭੀ ਸਰ ਹੋਈ ਹੈ ਪਾਰੀ ਦੇ ਦੇਖੋ ਆਮ ਆਦਮੀ ਪਾਰਟੀ ਦਾ ਕੋਈ ਪਹਿਲਾ ਐਮਐਲਏ ਤਾਂ ਹੈ ਨਹੀਂ। ਕਿੰਨਿਆਂ ਨੂੰ ਜਿਹੜੀ ਹੈ ਸਜ਼ਾ ਪਹਿਲਾਂ ਹੋ ਚੁੱਕੀ ਹੈ ਪਰ ਜਿਸ ਕੇਸ ਦੇ ਵਿੱਚ ਨਾਲਪੁਰਾ ਸਾਹਿਬ ਨੂੰ ਇਹਨਾਂ ਨੂੰ ਸਜ਼ਾ ਹੋਈ ਹੈ ਉਹ ਬੜੀ ਸ਼ਰਮਨਾਕ ਗੱਲ ਹੈ ਕਿ 달ਿਤ ਪਰਿਵਾਰ ਦੀ ਇੱਕ ਲੜਕੀ ਦੇ ਛੇੜਖਾਡੀ ਤੇ ਦੋਸ ਜਿਹੜਿਆ ਉਹ ਸਾਬਤ ਹੋ ਉਹਨੂੰ ਹਰਾਸ ਕਰਨ ਦੇ ਦੋਸ਼ ਅੱਜ ਅਦਾਲਤ ਤੇ ਸਾਬਤ ਹੋਏ ਆ ਮੈਂ ਕੇਜਰੀਵਾਲ ਸਾਹਿਬ ਨੂੰ ਪੁੱਛਦਾ ਵੀ ਆਹ ਤੋਹਫੇ ਦਿੱਤੇ ਸੀ ਪੰਜਾਬ ਇੱਕ ਤੋਂ ਬਾਅਦ ਇੱਕ ਨਵਾਂ ਕੇਸ ਜੜਾ ਹੈਗਾ ਉਹ ਇਹਨਾਂ ਦੇ ਐਮਐਲਏ ਦੇ ਖਿਲਾਫ ਨਿਕਲਦਾ ਇਹ ਤਾਂ ਹੁਣ ਬਦਲਾਇਆ ਜਿਹਦਾ ਲੋਕਾਂ ਨੇ ਆ ਥੋੜੇ ਆਉਣ ਵਾਲੇ ਸਾਲ ਦੇ ਵਿੱਚ ਇਹਨਾਂ ਨੂੰ ਜਵਾਬ ਦੇਣਾ ਬਹੁਤ ਵੱੰਦਪਾਕੀ ਗੱਲ ਹੈ ਠੀਕ ਹੈ ਅਦਾਲਤ ਨੇ ਵਧੀਆ ਫੈਸਲਾ ਕੀਤਾ ਤੇ 12 ਸਾਲਾਂ ਬਾਅਦ ਉਸ ਲੜਕੀ ਨੂੰ ਜਿਹੜਾ ਇਨਸਾਫ ਮਿਲਿਆ ਬੜੀ ਚੰਗੀ ਗੱਲ ਹੈ ਪਰ ਇਹ ਨਾਲ ਇਹਨਾਂ ਦਾ ਅਸਲੀ ਚਿਹਰਾ ਵੀ ਜਿਹੜਾ ਹੈਗਾ ਆਵਾਜ਼ੀ ਪਾਰਟੀ ਦਾ ਉਹ ਵੀ ਇਹਦੇ ਨਾਲ ਐਕਸਪੋਜ਼ ਹੈ ਬਾਗੀਆਂ ਦੇ ਅਲੀਗੇਸ਼ਨਾਂ ਨੂੰ ਲੈ ਕੇ ਉਹ ਕਹਿੰਦੇ ਗੋਲਕਾਂ ਦੇ ਪੈਸੇ ਜਿਹੜੇ ਨੇ ਹੁਣ ਲੋਕਾਂ ਨੂੰ ਵੰਡੀ ਜਾਂਦੇ ਨੇ ਔਰ ਜਿਹੜਾ ਗੁਰਬਾਣੀ ਦਾ ਪਾਠ ਹੁੰਦਾ ਸੀ ਕਹਿੰਦੇ ਉਸ ਦਾ ਜਿਹੜਾ ਨੇ ਟੈਲੀਕਾਸਟ ਕਰਾਇਆ ਉਸ ਦੀ ਜਿਹੜੀ TRP ਖੱਟੀ ਕਹਿੰਦੇ ਉਸ ਦਾ ਪੈਸਾ ਵੰਡੀ ਜਾਂਦੇ ਨੇ ਦੇਖੋ ਗੱਲ ਇਹ ਹੈ ਨਾ ਮੈਂ ਤਾਂ ਇਹੀ ਗੱਲ ਕਰਦਾ ਨਾ ਵੀ ਤੁਸੀਂ ਦੇਖੋ ਵੀ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਸੇਵਾ ਦੇ ਕਾਰਜ ਦੇ ਵਿੱਚ ਲੱਗਿਆ ਹੋਇਆ ਸਾਰੀ ਰਾਜਨੀਤੀ ਛੱਡ ਕੇ ਅਸੀਂ ਫੋਕਸ ਕਰ ਰਿਹਾ ਉਡੀਕ ਵਿੱਚ ਜੇ ਅਸੀਂ ਰੇਜ਼ ਕੀਤੇ ਆ ਤਾਂ ਇਸ਼ੂ ਰੇਜ਼ ਕੀਤੇ ਆ ਕੋਈ ਚੱਕੜ ਨਹੀਂ ਉਛਾਲਿਆ ਇੱਕ ਇੱਕ ਗੱਲ ਮੈਰਿਟ ਦੇ ਉੱਤੇ ਕੀਤੀ ਤੇ ਇਹ ਜਿਹੜੇ ਲੋਕ ਸਟੇਟਮੈਂਟ ਦੇ ਦੇ ਰਹੇ ਇਹਨਾਂ ਦਾ ਵੀ ਜ਼ਰੂਰੀ ਹੁੰਦਾ ਹੈ ਕਿ ਚੰਗੇ ਕੰਮ ਨੂੰ ਨਜ਼ਰ ਨਾ ਲੱਗੇ ਕੁਝ ਨਜ਼ਰਵਟੂ ਵੀ ਚਾਹੀਦੇ ਹੁੰਦੇ ਇਸ ਕਰਕੇ ਪਰਮਾਤਮਾ ਇਹਨਾਂ ਨੂੰ ਵੀ ਸ਼ਾਂਤੀ ਬਖਸ਼ੇ ਇਹਨਾਂ ਦਾ ਹਟਣਾ ਨਹੀਂ ਪਰ ਅਸੀਂ ਇਹਨਾਂ ਤੇ ਟਾਈਮ ਨਹੀਂ ਵੇਸਟ ਕਰਨਾ ਚਾਹੁੰਦੇ ਪਰ ਚਲੋ ਚੰਗਾ ਸੰਗਠ ਸਾਰੀ ਇਕੱਠੀ ਹੋ ਕੇ ਪਾਰਟੀਆਂ ਇਕੱਠੇ ਹੋ ਕੇ ਲੋਕ ਇਕੱਠੇ ਹੋ ਕੇ ਸੇਵਾ ਚ ਲੱਗੇ ਆ ਤੇ ਇਹੋ ਜੇ ਦੋ ਚਾਰ ਆਲੇ ਦੁਆਲੇ ਚੱਲਦੇ ਰਹਿਣ ਵੀ ਨਜ਼ਰ ਨਾਲ ਲੱਗੇ ਕੋਈ ਗੱਲ ਨਹੀਂ ਇਹ ਚੱਲਦਾ ਰਹਿਣਾ ਚਾਹੀਦਾ ਇੱਕ ਚੀਜ਼ ਮਤਲਬ ਫੰਡ ਤੋਂ ਜਿਹੜਾ ਐਸ ਡੀ ਆਰ ਐਫ ਦੇ ਫੰਡ ਦਾ ਰੋੜਾ ਤੁਸੀਂ ਵੀ ਸਰਕਾਰ ਦੇ ਵਿੱਚ ਰਹੇ ਹੋ ਅੱਜ ਚੀਫ ਸੈਕਟਰੀ ਸਾਫ਼ ਵੀ ਕਹਿੰਦੇ ਕਿ ਬੈਂਕਰ ਦੇ ਤੌਰ ਤੇ ਸਰਕਾਰ ਆਪਣੀ ਭੂਮਿਕਾ ਅਦਾ ਕਰਦੀ ਹੈ ਕਹਿੰਦੇ 2005 ਤੋਂ ਲੈ ਕੇ ਹੁਣ ਤੱਕ ਦੀਆਂ ਸਾਰੀਆਂ ਐਂਟਰੀਆਂ ਦਾ ਅਸੀਂ ਬਿਓਰਾ ਦੇ ਰਹੇ ਹਾਂ ਸਰਕਾਰ ਕਹਿ ਰਹੀ ਹੈ ਕਿ ਸਾਡੇ ਕੋਲ 2022 ਤੋਂ ਫੰਡ ਜਿਹੜੇ ਆਏ ਨੇ ਅਸੀਂ ਉਸ ਦਾ ਪਿਓਰਾ ਦੇ ਰਹੇ ਹਾਂ ਅਸਲ ਹੁੰਦਾ ਕੀ ਐ ਐਸਪੀਆਰ ਫੰਡ ਦੇ ਵਿੱਚ ਕਿਸ ਤਰ੍ਹਾਂ ਇਸ ਦਾ ਇਸਤੇਮਾਲ ਹੁੰਦਾ ਹੈ ਤੇ ਕੀ ਨਹੀਂ ਪਹਿਲਾ ਪਹਿਲਾਂ ਤਾਂ ਚੀਪ ਸੈਕਟਰੀ ਸਾਹਿਬ ਕੀ ਕਹਿਣਾ ਚਾਹੁੰਦੇ ਪੀ ਪ੍ਰਧਾਨ ਮੰਤਰੀ ਜੀ ਝੂਠ ਬੋਲ ਕੇ ਗਏ ਪਹਿਲਾਂ ਤਾਂ ਮੈਂ ਕੁਐਸਚਨ ਕਰਦਾ ਮੁੱਖ ਮੰਤਰੀ ਲੁਖਸ ਇਕਤਰ ਸਾਹਿਬ ਨੂੰ ਪਈ ਇਹ ਜਿਹੜਾ ਅੰਕੜਾ ਉੱਥੇ ਦੇ ਕੇ ਗਏ ਆ ਉਹ ਤਾਂ ਮੁਖਸ ਇਕਤਰ ਸਾਹਿਬ ਉੱਥੇ ਹੀ ਸੀ ਜੇ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਸਹੀ ਜਾਣਕਾਰੀ ਨਹੀਂ ਸੀ ਤੱਥਾਂ ਦੀ ਤਾਂ ਸੂਬੇ ਦੇ ਮੁੱਖ ਸਕੱਤਰ ਦੀ ਫਰਜ ਬੰਦਾ ਹੁੰਦਾ ਹੈ ਕਿ ਉਸ ਦੇ ਉੱਠ ਕੇ ਕਹਿੰਦਾ ਪ੍ਰੀ ਸਾਹਿਬ ਫੈਕਟਸ ਜਿਹੜੇ ਆ ਤੁਸੀਂ ਗਲਤ ਕਹਿ ਦਿੱਤੇ ਇਹ ਜਿਹੜੇ ਅਸਲੀ ਫੈਕਟਸ ਹੈ ਉਹ ਇਹ ਨੇ ਅੱਜ ਜੇ ਮੁੱਖ ਸਕੱਤਰ ਸਾਹਿਬ ਇਹ ਕਹਿੰਦੇ ਆ ਕਿ ਇਹ ਫਿਗਰ ਨਹੀਂ ਆ ਕਿ ਦਾ ਮਤਲਬ ਉਹ ਉਹ ਪ੍ਰੈਕਟੀਕਲੀ ਉਹ ਇਹੀ ਕਹਿਣਾ ਚਾਹੁੰਦੇ ਕਿ ਮੁੱਖ ਪ੍ਰਧਾਨ ਮੰਤਰੀ ਜੀ ਗਲਤ ਕਹਿ ਕੇ ਗਏ ਹਾਂ ਜੀ 25% ਤੋਂ ਸਰਕਾਰ ਦਾ ਕਹਾਣਾ ਹੁੰਦਾ ਉਸ ਹਿਸਾਬ ਦੇ ਨਾਲ ट्रांजੈਕਸ਼ਨਾਂ ਉਹਨਾਂ ਦੇ ਘੜਾ ਕਿਵੇਂ ਤੇ ਨਾਲ ਹੁਕਮਤਰੀ ਕਹਿੰਦੇ ਸਿਰ ਪਾੜਾ ਤੋਂ ਬਾਅਦ ਉਹਨਾਂ ਨੂੰ ਕਿਹ ਜਿਹੜਾ ਇਸ ਟਾਈਮ ਸਰਕਾਰੀ ਦੇ ਵਿੱਚ ਫਸਟ ਦੇ ਗਿਆ ਦੇਖੋ ਮੁੱਖ ਸਕੱਤਰ ਸਾਹਿਬ ਨੂੰ ਪੁੱਛੋ ਵੀ ਜਿਹੜਾ ਪਿੱਛੇ Chief Minister ਸਾਹਿਬ ਨੇ ਕਿਹਾ ਸੀ ਪਿਛਲੀ ਵਾਰੀ ਜਦੋਂ ਹੜ੍ਹਾਂ ਦੀ ਗੱਲ ਆਈ ਸੀ ਜਾਂ ਉਹ ਉਦੋਂ ਗੜੇ ਪਏ ਸੀ ਤੇ ਫਸਲਾਂ ਦੀ ਬਰਬਾਦੀ ਦੀ ਗੱਲ ਆਈ ਸੀ ਤੇ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਵੀ ਮੈਨੂੰ ਮੰਦਰ ਦੀ ਲੋੜ ਨਹੀਂ ਹੈ ਮੇਰੇ ਕੋਲੇ 13000 ਕਰੋੜ ਰੁਪਇਆ ਇਹ ਸਟੇਟਮੈਂਟ ਹੈ ਕੱਢ ਕੇ ਦੇਖ ਲਓ ਮੈਂ ਮੁੱਖ ਮੰਤਰੀ ਸਾਹਿਬ ਦੀ ਉਹ ਜਾਣਕਾਰੀ ਕਿਹਨੇ ਦਿੱਤੀ ਸੀ ਮੁਖਸਿਕਤਰ ਸਾਹਿਬ ਨੇ ਦਿੱਤੀ ਸੀ ਕਿ ਉਹ ਵੀ ਜਾਣਕਾਰੀ ਮੈਂ ਜਿਹੜੀ ਆ ਮੁੱਖ ਮੰਤਰੀ ਸਾਹਿਬ ਦੀ ਗਲਤ ਸੀ ਕਿਉਂਕਿ ਜਦੋਂ ਮੁੱਖ ਮੰਤਰੀ ਬੋਲਦੇ ਆ ਤਾਂ ਅੰਕੜੇ ਉਹਨਾਂ ਨੂੰ ਜਿਹੜੇ ਆ ਮੁਖਸਿਕਤਰ ਸਾਹਿਬ ਵੱਲੋਂ ਹੁੰਦੇ ਤੇ ਆਉਣ ਰਿਕਾਰਡ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਮੈਨੂੰ ਕੋਈ ਮੰਗਣ ਦੀ ਲੋੜ ਨਹੀਂ ਪਈ ਮੈਨੂੰ ਆਪਣੀ ਪਾਵਰ ਦਾ ਪਤਾ ਹੈ ਮੇਰੇ ਕੋਲ 13000 ਕਰੋੜ ਰੁਪਇਆ ਡਿਜਾਸਟਰ ਅਮੈਂਡਮੈਂਟ ਦਾ ਪਿਆ ਉਹ ਅੱਜ ਵੀ ਤੁਸੀਂ ਉਹਨਾਂ ਦੀ ਰਿਕਾਰਡਿੰਗ ਕੱਢ ਕੇ ਦੇਖ ਲਓ ਤੇ ਉਹ ਅੰਕੜਾ ਮੁੱਖ ਮੰਤਰੀ ਸਾਹਿਬ ਨੂੰ ਕਿੱਥੇ ਦਿੱਤਾ ਸੀ ਚਲੋ ਮੁਖਸ ਕੱਤਰ ਸਾਹਿਬ ਉਹਦੇ ਜਵਾਬ ਦੇ ਦੇਣ ਚਾਹੇ ਪ੍ਰਧਾਨ ਮੰਤਰੀ ਜੀ ਅੱਲਾਹ ਦਸ ਦਿਨ ਚਾਹੋ ਦਸ ਦਿਨ ਤਾਂ ਤਾਂ ਕੋਈ ਆਲਟੀਮੇਟਲੀ ਤਾਂ ਜਿਹੜੀ ਬਿਊਰੋਕ੍ਰਾਸੀ ਆ ਉਹ ਨਹੀਂ ਜਿਹੜੇ ਸਾਰੇ ਫੈਕਟਸ ਜਿਹੜੇ ਆ ਉਹ ਰੱਖਣੇ ਹੁੰਦੇ ਆ ਜੋ ਫਿਗਰ ਚ ਜਾਂਦੀਆਂ ਚਾਹੇ ਵਿਧਾਨ ਸਭਾ ਚ ਜਾਂ ਕੋਈ